ਸਾਰਿਆਂ ਨੂੰ ਪਹਿਲਾਂ ਤਾਂ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਤੁਹਾਡੇ ਚੈਨਲ ਦਾ ਵੀ ਬੜਾ ਦਿਲ ਤੋਂ ਧੰਨਵਾਦੀ ਹਾਂ, ਤੁਸੀਂ ਸਾਡਾ ਸੁਨੇਹਾ ਜਿਹੜਾ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ। ਸੋ ਬੜੀ ਦੇਰ ਤੋਂ ਦਿੱਲੀ ਦੇ ਲੋਕ ਇਸ ਦਿਨ ਨੂੰ ਉਡੀਕ ਰਹੇ ਸੀ ਔਰ ਬੜੀ ਇਤਿਹਾਸਕ ਜਿੱਤ ਹੋਈ ਹੈ ਔਰ ਇਹਦੇ ਨਾਲ ਇੱਕ ਜਿਹੜਾ ਦਿੱਲੀ ਮਾਡਲ ਪੇਸ਼ ਕਰਕੇ ਉਹਨਾਂ ਨੇ ਪੰਜਾਬ ਨੂੰ ਠੱਗਿਆ ਸੀ, ਉਹ ਵੀ ਅੱਜ ਐਕਸਪੋਜ਼ ਹੋ ਗਿਆ। ਅੱਜ ਪੰਜਾਬੀ ਜਿਹੜੇ ਪਿਛਲੇ 3 ਸਾਲਾਂ ਤੋਂ ਇਹਨਾਂ ਦੀਆਂ ਕਾਰਗੁਜ਼ਾਰੀਆਂ ਤੋਂ ਅਸੰਤੁਸ਼ਟ ਹੋ ਕੇ ਇਹਨਾਂ ਨੂੰ ਬਦਲਣ ਦਾ ਮਨ ਬਣਾਈ ਬੈਠੇ ਸੀ, ਪਰ ਕਿਤੇ ਨਾ ਕਿਤੇ ਕੇਜਰੀਵਾਲ ਸਾਹਿਬ ਇਦਾਂ ਦਾ ਪ੍ਰੈਜ਼ੈਂਟ ਕਰਦੇ ਸੀਗੇ ਕਿ ਮੈਂ ਨਹੀਂ ਬਦਲਿਆ ਜਾ ਸਕਦਾ, ਬਾਕੀ ਸਾਰਾ ਕੁਝ ਹੋ ਜੂ। ਅੱਜ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਦਿਖਾ ਦਿੱਤਾ ਕਿ ਜਿਹੜਾ ਇਹਨਾਂ ਨੇ ਦਿੱਲੀ ਦਾ ਮਾਡਲ ਕਿਹਾ ਸੀ, ਨਾ ਸਕੂਲ, ਨਾ ਹਸਪੀਟਲ, ਨਾ ਜਿਹੜੀ ਕੋਈ ਹੋਰ ਭ੍ਰਿਸ਼ਟਾਚਾਰ ਵਾਲੀ ਮੁਹਿੰਮ, ਉਹ ਕੋਈ ਕੰਮ ਨਹੀਂ ਕੀਤੀ। ਲੋਕਾਂ ਨੇ ਦੱਸ ਦਿੱਤਾ ਕਿ ਉੱਥੇ ਕੋਈ ਮਾਡਲ ਨਹੀਂ ਸੀਗਾ। ਔਰ ਅੱਜ ਇਹਨਾਂ ਦੇ ਜਿਹੜੇ ਸੁਪਰੀਮੋ ਹੈਗੇ, ਉਹ ਕੇਜਰੀਵਾਲ ਸਾਹਿਬ ਆਪਣੀ ਸੀਟ ਵੀ ਹਾਰ ਗਏ, ਸਿਸੋਦੀਆ ਹਾਰ ਗਏ, ਵੱਡੇ ਵੱਡੇ ਇਹਨਾਂ ਦੇ ਥੰਮ ਸੰਜੇ ਸਿੰਘ ਹਾਰ ਗਏ। ਸੋ ਇਹ ਇੱਕ ਪੰਜਾਬੀਆਂ ਵਾਸਤੇ ਸੁੱਖ ਦਾ ਸੁਨੇਹਾ ਆ। ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ ਵੀ ਇਹਨਾਂ ਤੋਂ ਰਾਹਤ ਮਹਿਸੂਸ ਕਰਨਗੇ ਔਰ ਆਉਂਦੀ ਇਲੈਕਸ਼ਨ ਦੇ ਵਿੱਚ ਪੰਜਾਬ ਦੇ ਵਿੱਚ ਵੀ ਜਿਹੜਾ ਇਹਨਾਂ ਨੇ ਚਿੱਕੜ ਖਿਲਾਰਿਆ, ਉਹਦੇ ਵਿੱਚ ਕਮਲ ਦਾ ਫੁੱਲ ਖਿੜੂਗਾ। ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਅਮਿਤ ਸ਼ਾਹ ਜੀ ਨੂੰ, ਸਾਡੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਜੀ ਨੂੰ ਔਰ ਪੰਜਾਬ ਦੇ ਪ੍ਰਧਾਨ ਸਾਡੇ ਜਾਖੜ ਸਾਹਿਬ, ਸਾਡੇ ਸੰਗਠਨ ਮੰਤਰੀ ਨਵਾਸਲੂ ਜੀ, ਉਹਨਾਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਹੀ ਮੈਂ ਨਾਲ ਉਹਨਾਂ ਨੂੰ ਵੀ ਔਰ ਸਮੁੱਚੇ ਪੰਜਾਬੀਆਂ ਨੂੰ, ਸਮੁੱਚੇ ਦਿੱਲੀ ਵਾਸੀਆਂ ਨੂੰ ਔਰ ਸਮੁੱਚੇ ਦੇਸ਼ ਵਾਸੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਵੀ ਦਿੰਦਾ ਕਿ ਇੱਕ ਰਾਹਤ ਦੀ ਇਹ ਖਬਰ ਹੈ। ਸੋ ਜਿੱਥੇ ਨੈਸ਼ਨਲ ਭਾਜਪਾ ਨੇ ਮੈਨੂੰ ਬੜਾ ਮਾਣ ਬਖਸ਼ਿਆ, ਕਦੀ ਰਾਜਸਥਾਨ 'ਚ, ਕਦੀ J&K 'ਚ, ਕਦੇ ਹਰਿਆਣੇ 'ਚ, ਕਦੇ ਹਿਮਾਚਲ 'ਚ, ਤੇ ਇਸ ਵਾਰ ਦਿੱਲੀ ਦੇ ਵਿੱਚ ਜਿਹੜੀ ਰਜੌਰੀ ਗਾਰਡਨ ਵਿਧਾਨ ਸਭਾ, ਉਹਦੇ ਵਿੱਚ ਇੱਕ ਮੈਨੂੰ ਇੰਚਾਰਜ ਬਣਾ ਕੇ ਭੇਜਿਆ ਸੀ ਔਰ 4 ਜਨਵਰੀ ਤੋਂ ਲੈ ਕੇ 5 ਫਰਵਰੀ ਤੱਕ ਇੱਕ ਮਹੀਨਾ ਮੈਂ ਉੱਥੇ ਰਿਹਾ। ਜੋ ਲੋਕਾਂ ਦੇ ਮੈਂ ਹਾਲਾਤ ਦੇਖੇ, ਜੋ ਲੋਕਾਂ ਦੀ ਆਵਾਜ਼ ਸੁਣੀ ਹੈ, ਉਹ ਦੱਸ ਰਹੀ ਸੀ ਕਿ ਇਹ ਸਾਰਾ ਕੁਝ ਫੇਲ ਮਾਡਲ ਹੈ ਔਰ ਪੰਜਾਬ ਦੇ ਲੋਕ ਵੀ ਅੱਜ ਇਹੀ ਮਹਿਸੂਸ ਕਰਦੇ ਆ। ਸੋ ਦਿੱਲੀ ਤੋਂ ਸੂਪੜਾ ਸਾਫ਼ ਹੋ ਗਿਆ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਜਿਹੜੇ ਆ, ਮੈਂ ਦੇਖ ਰਿਹਾ ਕਿ ਪਿੰਡਾਂ ਦੇ ਵਿੱਚੋਂ ਵੀ ਕੱਲ੍ਹ ਦੇ ਮੈਨੂੰ ਸੈਂਕੜੇ ਫੋਨ ਆਏ ਆ ਔਰ ਲੋਕ ਖੁਸ਼ ਆ ਔਰ ਵਧਾਈਆਂ ਦੇ ਰਹੇ ਆ ਔਰ ਲੋਕ ਮਹਿਸੂਸ ਕਰ ਰਹੇ ਆ ਕਿ ਭਾਜਪਾ ਹੀ ਆ ਜਿਹੜੀ ਪੰਜਾਬੀਆਂ ਨੂੰ ਵੀ ਕੁਝ ਦੇ ਸਕਦੀ। ਸੋ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਵੀ ਭਾਜਪਾ ਦਾ ਕਮਲ ਦਾ ਫੁੱਲ ਖਿੜੂਗਾ, ਇਹ ਮੈਨੂੰ ਦਿਸ ਰਿਹਾ ਔਰ ਮੈਂ ਇਹਦੀ ਕਾਮਨਾ ਵੀ ਕਰਦਾ। ਨਹੀਂ, ਲੋਕ ਪਿਆਰ ਕੇਜਰੀਵਾਲ ਸਾਹਿਬ ਨੂੰ ਨਹੀਂ ਕਰਦੇ ਸੀ, ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਫੈਲਾਏ ਝੂਠ, ਉਹਨੂੰ ਪਿਆਰ ਕਰਦੇ ਸੀ, ਜਿਹੜੇ ਉਹ ਦਿਲ ਲੁਭਾਵੇਂ ਨਾਅਰੇ ਦਿੰਦੇ ਸੀ। ਜਿੱਦਾਂ ਪੰਜਾਬ ਦੀ ਗੱਲ ਆਪਾਂ ਕਰ ਲਈਏ, ਇੱਥੇ ਜਦੋਂ ਉਹਨਾਂ ਨੇ ਗੱਲਾਂ ਕੀਤੀਆਂ ਤਾਂ ਉਹ ਕਹਿੰਦੇ ਵੀ ਮੈਂ 54,000 ਕਰੋੜ ਰੁਪਈਆ ਤਾਂ ਮੈਂ ਜੇਬ 'ਚ ਪਾ ਕੇ ਤੁਰਿਆ ਪਿਆ, ਇੰਨੇ ਪੈਸੇ ਮੈਂ ਰੇਤਾ ਬਜਰੀ 'ਚੋਂ ਕੱਢ ਲੈਣੇ ਆ, ਇੰਨੇ ਮੈਂ ਐਕਸਾਈਜ਼ 'ਚੋਂ ਬਣਾ ਲੈਣੇ ਆ। ਪਰ ਉੱਥੇ ਆਪਾਂ ਦੇਖ ਲਿਆ ਦਿੱਲੀ ਦੀ ਐਕਸਾਈਜ਼ ਪਾਲਿਸੀ 'ਚ ਇਹ ਵੀ ਅੰਦਰ ਰਹੇ, ਸਿਸੋਦੀਆ ਜੀ ਵੀ ਅੰਦਰ ਰਹੇ, ਹੋਰ ਇਹਨਾਂ ਦੇ ਵੱਡੇ ਵੱਡੇ ਥੰਮ ਜਿਹੜੇ ਆ, ਉਹ ਐਕਸਾਈਜ਼ ਪਾਲਿਸੀ ਇਹਨਾਂ ਨੇ ਜਿਹੜੀ ਬਣਾਈ ਸੀ, ਫਿਰ ਉਹ ਜਦੋਂ ਲੱਗਿਆ ਕਿ ਅਸੀਂ ਤਾਂ ਇਹਦੇ ਵਿੱਚ ਅੰਦਰ ਹੋ ਰਹੇ, ਫਿਰ ਇਹਨਾਂ ਨੇ ਉਹ ਪਾਲਿਸੀ ਚੇਂਜ ਵੀ ਕੀਤੀ ਉੱਥੇ। ਪਰ ਜਿਹੜੀਆਂ ਏਜੰਸੀਆਂ ਆ, ਜਿਹੜੇ ਲੋਕ ਆ, ਉਹਨਾਂ ਨੇ ਇਹਨਾਂ ਨੂੰ ਐਕਸਪੋਜ਼ ਕਰ ਦਿੱਤਾ। ਔਰ ਇਹੀ ਹਾਲਾਤ ਅੱਜ ਪੰਜਾਬ ਦੇ ਆ। ਪੰਜਾਬ ਦੇ ਲੋਕ ਵੀ ਇਹਨਾਂ ਦਾ ਝੂਠ ਫੜ ਚੁੱਕੇ ਆ ਔਰ ਇੱਥੇ ਲੋਕ ਇਹਨਾਂ ਨੂੰ ਬਦਲਣਾ ਚਾਹੁੰਦੇ ਆ ਔਰ ਛੇਤੀ ਬਦਲਣਗੇ।
ਲੱਗਦਾ ਵੀ ਆਉਣ ਵਾਲੇ ਸਮੇਂ ਦੇ ਪੰਜਾਬ ਦੇ ਵਿੱਚ ਵੀ ਇਹਦਾ ਅਸਰ ਪਏਗਾ?
ਨਹੀਂ, ਪਏਗਾ ਨਹੀਂ, ਅਸਰ ਤਾਂ ਇਹਦਾ ਪੈ ਚੁੱਕਿਆ, ਕਿਉਂਕਿ ਕੱਲ੍ਹ ਤੋਂ ਮੈਂ ਦੱਸਿਆ ਜਿਵੇਂ ਪਿੰਡਾਂ ਦੇ ਵਿੱਚੋਂ ਵੀ, ਸ਼ਹਿਰ ਦੇ ਵਿੱਚੋਂ ਵੀ ਸੈਂਕੜੇ ਫੋਨ ਆਏ ਆ ਔਰ ਉਹ ਲੋਕ ਜਿਹੜੇ ਭੱਜ ਭੱਜ ਕੇ ਉੱਧਰ ਗਏ ਸੀ, ਰਲੇ ਸੀ ਇੱਕ ਆਸ ਦੇ ਨਾਲ ਕਿ ਸ਼ਾਇਦ ਇਹ ਪੰਜਾਬ ਦੇ ਵਿੱਚ ਕੁਛ ਨਵੀਂ ਚੀਜ਼ ਲਿਆਉਣਗੇ। ਜਿਹੜਾ ਇਹਨਾਂ ਨੇ ਲੋਕਪਾਲ ਬਣਾਉਣ ਦਾ ਵਾਅਦਾ ਕੀਤਾ ਸੀ, ਅੱਜ ਤਾਈਂ ਉਹ ਨਹੀਂ ਬਣਿਆ। ਜਿਹੜੀ ਭ੍ਰਿਸ਼ਟਾਚਾਰ ਮੁਕਤ ਮੁਹਿੰਮ ਸ਼ੁਰੂ ਕੀਤੀ ਸੀ, ਵੱਡੇ ਵੱਡੇ ਬੰਦਿਆਂ ਦੇ ਉੱਤੇ ਪਰਚੇ ਦੇ ਦਿੱਤੇ, ਪਰ ਉਹਦਾ ਅੰਜਾਮ ਕੁਛ ਨਹੀਂ ਹੋਇਆ। ਅੱਜ ਮੈਂ ਨਾਂ ਨਹੀਂ ਲੈਣੇ, ਤੁਹਾਨੂੰ ਪਤਾ ਹੀ ਆ, ਉਹ ਸਾਰੇ ਲੀਡਰ ਅੱਜ ਬਾਹਰ ਤੁਰੇ ਫਿਰਦੇ ਆ ਜਿਨ੍ਹਾਂ ਨੂੰ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਅੰਦਰ ਦੇ ਦਿੱਤੇ ਆ, ਇਹਨਾਂ 'ਤੇ ਆਹ ਪਰਚੇ ਆ, ਉਹ ਪਰਚੇ ਆ। ਅੱਜ ਜਿਹੜੀ ਇਹਨਾਂ ਨੇ ਸਕੂਲਾਂ ਦੀ ਗੱਲ ਕੀਤੀ ਸੀ, ਕੋਈ ਸਮਾਰਟ ਸਕੂਲ ਨਹੀਂ ਦਿਸਦਾ। ਜਿਹੜੇ ਇਹਨਾਂ ਨੇ ਸੈਂਟਰ ਦੀਆਂ ਜਿਹੜੀਆਂ ਵੈਲਨੈਸ ਕਲੀਨਿਕ ਸੀ, ਉਹਨਾਂ 'ਤੇ ਕੂਚੀ ਮਾਰ ਕੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਲਾਈ ਸੀ। ਅੱਜ ਇਹਨਾਂ ਨੂੰ ਉਹ ਦੁਬਾਰਾ ਨਰਿੰਦਰ ਮੋਦੀ ਜੀ ਦੀ ਫੋਟੋ ਲਾਉਣੀ ਪੈ ਰਹੀ ਹੈ, ਕਿਉਂਕਿ ਪੈਸੇ ਤਾਂ ਉੱਥੋਂ ਆਉਂਦੇ ਆ। ਸਿਰਫ ਕੂਚੀ ਵਾਲੀ ਸਰਕਾਰ ਆ, ਰੰਗ ਫੇਰ ਕੇ ਆਪਦੀ ਫੋਟੋ ਲਾ ਲੈਂਦੇ। ਜਿਹੜੇ ਇਹਨਾਂ ਨੇ ਹੋਰ ਵਾਅਦੇ ਕੀਤੇ ਸੀਗੇ, ਉਹ ਸਾਰੇ ਹੀ ਲੋਕਾਂ ਕੋਲ ਐਕਸਪੋਜ਼ ਹੋ ਗਏ ਆ। ਉਹ ਅੱਜ ਪੰਜਾਬ ਦੇ ਲੋਕ ਵੀ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਆ। ਸੋ ਇੱਥੇ ਵੀ ਬਦਲਾਅ ਆਊਗਾ। ਦਿੱਲੀ 'ਚ ਜਿਹੜੀਆਂ ਇਹਨਾਂ ਨੇ ਠੱਗੀਆਂ ਮਾਰੀਆਂ ਸੀ, ਝੂਠ ਬੋਲਿਆ ਸੀ, ਉਹ ਐਕਸਪੋਜ਼ ਹੋ ਗਿਆ, ਉਹ ਲੋਕਾਂ ਨੇ ਬਦਲ ਕੇ ਰੱਖਤਾ। ਇਹ ਗੱਲ ਇਕੱਲੇ ਮੈਂ ਜਾਂ ਮੇਰੇ ਸਾਥੀ ਨਹੀਂ ਕਹਿੰਦੇ, ਇਹ ਗੱਲ ਤਾਂ ਸਾਰੇ ਹਿੰਦੁਸਤਾਨ ਨੇ ਦੇਖ ਲਈ ਔਰ ਸਾਰੀ ਦੁਨੀਆ ਨੇ ਦੇਖ ਲਈ ਕਿ ਮੋਦੀ ਜੀ ਨੇ ਦੇਸ਼ ਨੂੰ ਜਿਸ ਪੱਧਰ 'ਤੇ ਲੈ ਕੇ ਗਏ ਨੇ, ਵਰਲਡ ਲੈਵਲ ਦੇ ਉੱਤੇ ਜੋ ਹਿੰਦੁਸਤਾਨ ਦੀ ਅੱਜ ਪਛਾਣ ਬਣਾਈ ਹੈ, ਮੋਦੀ ਜੀ ਦੀ ਪਛਾਣ ਬਣੀ ਹੈ। ਉਹ ਮੈਂ ਮਹਿਸੂਸ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਜੇ ਉਹ ਕਮਲ ਦਾ ਫੁੱਲ ਪੰਜਾਬ 'ਚ ਵੀ ਖਿੜਿਆ ਤਾਂ ਸਾਡੇ ਕਿਸਾਨਾਂ ਨੂੰ ਵੀ ਰਾਹਤ ਮਿਲੂਗੀ, ਸਾਡੇ ਲੋਕਾਂ ਨੂੰ ਵੀ ਰਾਹਤ ਮਿਲੂਗੀ, ਪੰਜਾਬ ਦੇ ਸਿਰ ਕਰਜ਼ਾ ਜਿਹੜਾ ਉਹਦੇ ਤੋਂ ਵੀ ਨਿਜਾਤ ਪਾਵਾਂਗੇ। ਪੰਜਾਬ ਨੂੰ ਜਿਹੜੀਆਂ ਵੱਡੀਆਂ ਸਕੀਮਾਂ ਸੈਂਟਰ ਤੋਂ ਆ ਰਹੀਆਂ, ਪਰ ਇਹ ਉਦੋਂ ਲਾਗੂ ਨਹੀਂ ਕਰ ਰਹੇ ਕਿ ਇਹਦੇ 'ਚ ਭਾਜਪਾ ਦਾ ਕੱਦ ਉੱਚਾ ਨਾ ਹੋ ਜਾਏ। ਜੇ ਮੋਦੀ ਸਾਹਿਬ ਆਉਣਗੇ, ਇੱਥੇ ਭਾਜਪਾ ਆਊਗੀ, ਤਾਂ ਸੈਂਟਰ ਦੀਆਂ ਸਕੀਮਾਂ ਦਾ ਸਿੱਧਾ ਫਾਇਦਾ ਲੋਕਾਂ ਤੱਕ ਪਹੁੰਚੂਗਾ। ਅਤੇ ਮੈਂ ਸਮਝਦਾ ਕਿ ਪੰਜਾਬ ਤਾਂ ਹੀ ਮੁੜ ਖੁਸ਼ਹਾਲੀ 'ਤੇ ਆ ਸਕਦਾ। ਉਹ ਜਿਹੜਾ ਆਪਾਂ ਕਹਿੰਦੇ ਸੀਗੇ ਪੰਜਾਬ ਖਿੜਿਆ ਫੁੱਲ ਗੁਲਾਬ ਦਾ, ਉਹ ਫੇਰ ਹੀ ਇੱਥੇ ਕਮਲ ਦਾ ਫੁੱਲ ਜਿਹੜਾ ਖਿੜੂਗਾ, ਤਾਂ ਹੀ ਉਹ ਇਸ ਤਰੀਕੇ ਨਾਲ ਖਿੜਿਆ ਪੰਜਾਬ ਰਹਿ ਸਕਦਾ।